ਜਿੱਦੇ ਦਾ ਤੂੰ ਮੈਨੂੰ
ਹਾਂਜੀ, ਆਪਾਂ ਤੁਹਾਨੂੰ 4-5 ਦਿਨ ਪਹਿਲਾਂ ਨਾ ਇੱਕ ਤਾਂ ਧੁੰਨੀ ਵਾਲਾ ਤੇਲ ਦਿੱਤਾ ਸੀਗਾ, ਇੱਕ ਸੀਰਮ ਦਿੱਤਾ ਸੀਗਾ ਚਿਹਰੇ ਤੇ ਲਾਉਣ ਨੂੰ, ਤੇ ਉਹਦੇ ਲਈ ਤੁਹਾਨੂੰ ਕਿੰਨਾ ਕੁ ਫਰਕ ਪੈ ਗਿਆ ਉਹਦੇ ਬਾਰੇ?
ਬਹੁਤ ਜ਼ਿਆਦਾ ਵੀਰੇ, ਮੈਂ ਕਹਿੰਦੀ ਮੇਰੀ ਜ਼ਿੰਦਗੀ ਸਮਾਰਤੀ ਤੂੰ।
ਅੱਛਾ, ਕੀ ਕੀ ਫਰਕ ਪਿਆ ਗਾ?
ਮੇਰੇ ਸਾਰੇ ਪੇਟ ਨੂੰ ਕੀ, ਮੇਰੇ ਗੋਡਿਆਂ ਨੂੰ ਕੀ, ਮੇਰੀ ਧੌਣ ਨੂੰ, ਅੱਗੇ ਧੌਣ ਜੁੜੀ ਸੀ ਉਹ ਵੀ ਠੀਕ ਹੋ ਗਈ ਮੇਰੀ। ਜਮਾ ਸਾਰੇ ਰੋਗ ਹੀ ਮੇਰੇ ਤਾਂ ਹਟ ਗਏ।
ਅੱਛਾ, ਠੀਕ। ਨੀਂਦ ਤੁਸੀਂ ਕਹਿੰਦੇ ਸੀਗੇ ਪਹਿਲਾਂ ਘੱਟ ਆਉਂਦੀ ਸੀਗੀ।
ਬਹੁਤ ਜ਼ਿਆਦਾ, ਸੁਬਾਹ ਹੀ ਉੱਠਦੀ ਆ ਮੈਂ ਤਾਂ ਦਿਨ ਚੜੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਹੋਰ ਕੋਈ ਜਿਵੇਂ ਸਮੱਸਿਆ ਸੀਗੀ, ਢੂਹੀ ਦੀ ਸਮੱਸਿਆ ਸੀ?
ਢੂਹੀ ਦੀ ਬਹੁਤ ਜ਼ਿਆਦਾ, ਪਿੱਛੇ ਗੁਰਦਿਆਂ ਦੀ ਬਾਹਲੀ ਜ਼ਿਆਦਾ ਸਮੱਸਿਆ ਸੀ, 150 ਦਾ ਰੋਜ਼ ਟੀਕਾ ਲੱਗਦਾ ਸੀ।
ਅੱਛਾ, ਰੋਜ਼ 150 ਦਾ ਟੀਕਾ ਲੱਗਦਾ, ਠੀਕ ਹੈ।
ਹਾਂਜੀ।
ਹੁਣ ਜਿਹੜਾ ਆਪਾਂ ਧੁੰਨੀ ਵਾਲਾ ਤੇਲ ਕਿੰਨੇ ਟਾਈਮ ਪਾ ਰਹੇ ਹੋ ਤੁਸੀਂ?
ਮੈਨੂੰ ਅੱਜ 5-6 ਦਿਨ ਹੀ ਹੋਏ ਆ।
ਅੱਛਾ, 5-6 ਦਿਨ ਹੋਏ ਆ।
ਹਾਂਜੀ, ਜਮਾ ਘੋੜੇ ਵਰਗੀ ਹੋ ਗਈ ਮੈਂ।
ਅੱਛਾ, ਜਮਾ। ਹੋਰ ਸਮੱਸਿਆ ਕੀ ਸੀਗੀ ਆਪਾਂ ਨੂੰ?
ਹੋਰ ਮੇਰੇ ਪੇਟ ਨੂੰ ਪ੍ਰੋਬਲਮ, ਆਹ ਚੀਜ਼ ਨੂੰ ਤਕਲੀਫ ਆਉਂਦੀ ਸੀ, ਪੇਟ ਨੂੰ ਆਉਂਦੀ ਸੀ, ਆਹ ਚੀਜ਼ ਨੂੰ ਆਉਂਦੀ ਸੀ ਤਕਲੀਫ, ਸਾਰੀਆਂ ਸੈੱਟ ਹੋ ਗਈਆਂ।
ਠੀਕ ਹੈ।
ਗੋਡੇ ਐ ਉੱਠਿਆ ਨਹੀਂ ਸੀ ਜਾਂਦਾ, ਬੰਨ ਕੇ ਹੀ ਰੱਖਦੀ ਸੀ 24 ਘੰਟੇ।
ਅੱਛਾ, ਬੰਨ੍ਹ ਕੇ ਰੱਖਦੀ ਸੀਗੀ, ਠੀਕ ਹੈ। ਠੀਕ ਹੈ।
ਹਾਂਜੀ, ਮੈਂ ਕਹਿੰਦੀ ਉੱਥੇ ਤਾਂ ਬੰਨੇ ਹੀ ਨਹੀਂ ਮੈਂ।
ਅੱਛਾ, ਬੰਨ੍ਹਿਆ ਨਹੀਂ, ਕੋਈ ਟੀਕਾ ਤਾਂ ਨਹੀਂ ਲਵਾਇਆ ਹੁਣ ਕੋਈ?
ਨਾ ਨਾ, ਜਮਾ ਹੀ ਨਹੀਂ, ਕੋਈ ਗੋਲੀ ਵੀ ਨਹੀਂ ਖਾਧੀ ਮੈਂ, ਇੱਕ ਵੀ ਗੋਲੀ।
ਅੱਛਾ, ਠੀਕ ਹੈ।
ਹਾਂਜੀ।
ਤੇ ਚਿਹਰੇ ਦਾ ਕਿੰਨਾ ਕੁ ਫਰਕ ਆ ਤੁਹਾਡਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ।
ਅੱਛਾ, ਕਿੰਨੀ ਪਹਿਲਾਂ ਜ਼ਿਆਦਾ ਕਾਲਸ ਸੀ ਨਾ, ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ।
ਬਹੁਤ ਜ਼ਿਆਦਾ ਗਾਂਧੀ ਸੀ ਮੇਰੇ ਮੂੰਹ ਤੇ, ਤਾਂ ਮੈਨੂੰ ਆਏ ਸੀ ਵੀ ਮੈਂ ਬਾਹਰ ਨਿਕਲਣ ਜੋਗਰੀ ਹੈ ਹੀ ਨਹੀਂ।
ਹਾਂ, ਆਪਣਾ ਨਾਮ ਦੱਸ ਦਿਓ ਕੀ ਆ?
ਹਾਂ, ਜਸਦੇਵ ਕੌਰ, Kalal Majra.
ਠੀਕ ਹੈ। Kalal Majra, ਠੀਕ ਹੈ।
ਹਾਂਜੀ। ਤੇ ਮੈਂ ਡਾਕਟਰ ਤੈਨੂੰ ਬਹੁਤ ਵਧੀਆ ਧੰਨਵਾਦ ਆ ਤੇਰਾ ਜਿਹੜੇ ਮੈਨੂੰ ਠੀਕ ਕਰਤਾ।
ਤੇ ਬਸ ਅੱਗੇ ਵੀ ਪ੍ਰੋਪਰ ਲਗਾਤਾਰ ਇਹਦੀ ਵਰਤੋਂ ਕਰੋ, ਬਿਲਕੁਲ ਠੀਕ ਹੋ ਜਾਏਗੀ।
ਹਾਂਜੀ, ਮੈਂ ਵਰਤਾ ਕਰੂੰ, ਮੈਂ ਕੋਈ ਵੀ ਡਾਕਟਰ ਦੀ ਦਵਾਈ ਨਹੀਂ ਖਾਊਂਗੀ ਤੁਹਾਡੇ ਤੋਂ ਇਲਾਵਾ, ਮੈਂ ਤੁਹਾਡੀ ਹੀ ਦਵਾਈ ਖਾਊਂਗੀ।
ਬਸ, ਹਾਂ, ਬਿਲਕੁਲ ਠੀਕ ਹੋ ਜਾਏਗੀ।
ਹਾਂਜੀ।
ਹਾਂ, ਧੰਨਵਾਦ। ਮੈਂ ਡਾਕਟਰ Jagjiwan Singh, ਪਿੰਡ Kalal Majra, ਜ਼ਿਲ੍ਹਾ ਬਰਨਾਲਾ।
ਐ ਵੀਡੀਓ।
99140 92400 ਆਪਣਾ 35 ਨੰਬਰ ਆ। ਆਪਾਂ ਇਹਨਾਂ ਨੂੰ ਧੁੰਨੀ ਵਾਲਾ ਤੇਲ ਤੇ ਇੱਕ ਸਕਿਨ ਲਈ ਸੀਰਮ ਦਿੱਤਾ ਸੀਗਾ, ਤੇ ਜੋ ਇਹ ਪੇਸ਼ੈਂਟ ਨੇ ਦੱਸਿਆ, ਇਹ ਆਪਣੇ ਮੂੰਹ ਜ਼ਬਾਨੀ ਦੱਸਿਆ ਹੈਗਾ। ਤੁਸੀਂ ਪੇਸ਼ੈਂਟ ਨਾਲ ਮਿਲਣਾ ਹੈਗਾ, ਕਦੋਂ ਵੀ ਆ ਕੇ ਮਿਲ ਵੀ ਸਕਦੇ ਹੋ।
ਹਾਂ, ਸਹੀ ਗੱਲ ਆ, ਜਦੋਂ ਮਰਜ਼ੀ ਮਿਲਣ ਮੈਨੂੰ। ਮੈਂ ਤਾਂ ਹੋਰ ਵੀ ਤਾਂ ਸਾਨੂੰ ਕਹਿੰਨੀ ਆ, ਘੋੜੇ ਵਰਗੇ ਹੋ ਜਾਓਗੇ, ਦਵਾਈ ਲੈ ਲਓ, ਇਹ ਕੋਈ ਬਾਹਲੀ ਮਹਿੰਗੀ ਵੀ ਨਹੀਂ, ਜਿਹੜਾ 150 ਦਾ ਰੋਜ਼ ਦੇਣਾ ਟੀਕਾ, ਮਹੀਨੇ ਦਾ ਕਿੰਨੇ ਲੱਗ ਗਏ ਦੇਖ ਲਾ।
ਹੂੰ ਹੂੰ ਚਲੋ।